ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਭੈਣੀ ਗੁਰਮੁਖ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਇਹਨੂੰ ਪੱਟੀ। ਬਾਈ ਭੋਲੇ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਦੋ ਵਹਿੜਾਂ ਇਹਨਾਂ ਦੇ ਕੋਲ ਜੀ। ਕਰਦੇ ਆ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਕਿਵੇਂ ਦੇ ਰਹਿਣਗੇ ਭਾਅ ਪੱਤੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਓਕੇ ਰਿਪੋਰਟਾਂ, ਚੜ੍ਹਦੀ ਕਲਾ।
ਓਕੇ ਓਕੇ ਜੀ, ਚੜ੍ਹਦੀ ਕਲਾ ਸੰਧੂ ਸਾਹਿਬ।
ਐਡਰੈਸ ਕਰੀਏ ਨੋਟ
ਐਡਰੈਸ ਪਿੰਡ ਭੈਣੀ ਗੁਰਮੁਖ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਜੀ। ਜੀ।
ਆਵੇ ਮੋਬਾਈਲ ਨੰਬਰ 904173 33864।
ਮੋਬਾਈਲ ਨੰਬਰ ਜੀ? ਹਾਂ ਠੀਕ ਹੈ। ਦੋ ਵਹਿੜਾਂ, ਇੱਕ ਤਿਆਰੀ ਤੇ ਤੇ ਇੱਕ 5-7 ਦਿਨ ਲੈ ਜੀ,
ਹਾਂਜੀ, ਦੋਵੇਂ ਤਿਆਰ ਹੀ ਆ, ਉਹ ਲੈ ਜੂਗੀ ਕੋਈ ਵੱਡੀ ਕਰਾ ਹਫਤਾ ਲੈ ਜੂਗੀ, ਆ ਕੋਈ 5-4 ਦਿਨ ਲਊਗੀ।
ਹਫ਼ਤਾ 10 ਦਿਨ। ਠੀਕ ਹੈ। ਇੱਕ ਸੂਆ ਡੱਬੀ ਤੋਂ ਸ਼ੁਰੂਆਤ ਕਰੀਏ
ਡੱਬੀ ਦਾ ਸੂਆ ਦੂਜਾ ਵੀਰ ਜੀ।
ਤੇ ਭਲਾਂ ਭੁਲਾਂ ਪਾਈ ਬੈਠੀ ਹੈ ਨਾ, ਭਾਲ ਪਾਏਗੀ ਹੈ ਨਾ, ਭਾਲ ਪੋਲੀ ਆ, ਬਾਕੀ ਕੋਈ ਗੱਲ ਨਹੀਂ, ਰਾਤ ਨੂੰ ਲੈ ਜੂਗੀ, ਕਿ ਕਿਹੜਾ ਕਰੜੀ ਹੈ ਨਾ।
ਆ ਇੱਕ ਸਾਈਡ ਤੇ ਨਾ ਮਾੜੀ ਜੀ ਭਲ ਪਾ ਗਈ ਆ, ਭਲ ਕਰ ਗਈ ਆ, ਬਾਕੀ ਕੋਈ ਪੋਲੀ ਥੋੜੀ ਕੋਈ ਗੱਲ ਨਹੀਂ ਆ। ਹਾਂਜੀ
ਬਿਲਕੁਲ ਪੋਲੇ, ਜਿਵੇਂ ਕਹਿ ਦਈਏ ਕਿ ਲੇਵੇ ਦੇ ਵਿੱਚ ਭਲਾਂ ਭੁਲਾਂ ਪੈ ਕੇ ਤੇ ਜਿਹੜੀ ਸਫਾਈ ਬਣਦੀ ਚੱਡੇ ਦੀ, ਡੰਗਰ ਦੁੱਧ ਫੇਰ ਹੀ ਕੱਢਦਾ ਜੇ ਭਲ ਭੁਲ ਪਵੇ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਦੂਜਾ ਸੂਆ ਤੋਰਾ ਕਰਵਾਈਏ ਚੈੱਕ ਖੋਲ ਕੇ।
ਦੂਜਾ ਸੂਆ ਸੰਧੂ ਸਾਹਿਬ।
ਲਓ ਜੀ, ਬਾਕੀ ਮੂਹਰ ਤੋਂ ਤੁਹਾਨੂੰ ਥਣ ਵਿਖਾ ਦਿੰਨੇ ਆ। ਥਣ ਬਹੁਤ ਸੋਹਣੇ ਲੱਗੇ ਕਰਮ ਵਾਲੀ ਨੂੰ।
ਥਣ ਪੂਰਾ ਚਵਾਈ ਵਾਲਾ ਲੱਗਾ ਏ, ਥਣ ਦੀ ਨਹੀਂ ਕੋਈ ਗੱਲ।
ਮੁੱਠੀ ਵਾਲਾ। ਠੀਕ ਆ। ਕੱਦ ਕਾਠ ਸੱਜਣੋ ਫੁੱਲ ਵੱਡਾ ਏ, ਵੱਡੇ ਢਾਂਚੇ ਦੀ ਆ। ਤੇ ਲਓ ਤੋਰਾ ਤਾਰਾ ਵੱਛੀ ਨੂੰ ਚੰਗਾ ਲੱਗਾ। ਲਓ ਜੀ, ਲੈ ਆਓ ਬਾਈ ਜੀ। ਕਿਆ ਬਾਤ। ਲਓ ਜੀ, ਭਲਾਂ ਭੁਲਾਂ ਪਾ ਕੇ ਡੰਗਰ ਖੁੱਲ ਜਾਂਦਾ ਜੀ। ਭਲਦੀ ਤੇ ਕੋਈ ਨਹੀਂ ਏਡੀ ਖਾਸ ਕਰਕੇ ਕੋਈ ਗੱਲ ਹੁੰਦੀ, ਪੱਕੀ ਹੋਵੇ ਤੇ ਉਹਨੂੰ ਖਾਸ ਕਰਕੇ ਕੋਈ ਗੱਲ ਹੁੰਦੀ ਆ।
ਭਲ ਪੋਲੀ ਲੋਲੀ ਆ, ਕਦੀ ਇੱਧਰ ਹੋ ਜਾਂਦੀ ਕਦੀ ਉੱਧਰ ਹੋ ਜਾਂਦੀ ਆ।
ਹਾਂ ਨਹੀਂ ਨਹੀਂ ਕੋਈ ਗੱਲ ਨਹੀਂ, ਭਲਦੀ ਤੇ ਪੈਣੀਆਂ ਹੀ ਹੁੰਦੀਆਂ ਨਾਲੇ ਵਹਿੜਾਂ ਨੂੰ ਆਮ ਤੌਰ ਤੇ ਹਰ ਇੱਕ ਡੰਗਰ ਨੂੰ ਤਾਜ਼ੇ ਨੂੰ। ਤੇ ਲਓ ਜੀ,
ਬਾਕੀ ਚੁਆਈ ਚੁਈ ਦੀ ਇੱਕ ਨੰਬਰ, ਉਹ ਨਹੀਂ ਗੱਲ ਕੋਈ ਇਹ
ਅੱਛਾ ਵਾਹ, ਠੀਕ ਆ।
ਨਹੀਂ ਕੋਈ ਉਹੋ ਜਿਹੀ ਗੱਲ ਹੋਊਗੀ।
ਟਿੱਪ ਕੇ ਵੀ ਬਾਈ ਨੇ ਵਿੱਚੇ ਵਿਖਾਤੀ ਆ। ਤੇ ਬਸ ਕਰੋ ਜੀ, ਕੋਈ ਨਹੀਂ, ਨਾ ਟਿੱਪੋ ਇੰਨੀ, ਬਿਲਕੁਲ ਓਕੇ ਹਨਾ।
ਮਾੜੀ ਜੀ ਸਿਰਫ ਭਾਲੀ ਭਾਲਿਆ, ਹੋਰ ਨਹੀਂ ਕੋਈ ਗੱਲ।
ਪਰ ਤੇ ਕੀਮਤ ਬਾਈ ਜੀ ਕੀ ਕਰ ਦਈਏ?
ਕੀਮਤ ਵੇਖ ਲਓ ਜਿੰਨੀ ਦੀ ਹੈਗੀ ਸੰਧੂ ਸਾਹਿਬ ਪਾ ਦਈਏ।
ਜੈਸ ਨੋ ਕਰ ਦੋ।
ਮੰਗਣ ਨੂੰ ਭਾਵੇਂ 65 ਮੰਗੀ ਜਾਈਏ, 70 ਮੰਗੀ ਜਾਈਏ।
ਹਾਂ।
56,000 ਦੇ ਦਾਂਗੇ ਹਾਂ ਨਾ।
56 ਦੀ?
ਹਾਂ।
ਹੋਰ ਕਰ ਦਈਏ?
ਕੋਈ ਛੋੜ ਛੱਪਾ ਹੋ ਜਾਊਗਾ। ਮਾਨ ਹੈ?
54 ਦੀ ਕਰ ਦਈਏ? 54,000 ਦੀ।
ਨਹੀਂ ਆ, ਇੰਨਾ ਧੱਕਾ ਨਹੀਂ ਕਰੀਏ।
ਅੱਛਾ।
55,000 ਦੀ ਹਾਂ ਨਾ ਦੇ ਦਾਂਗੇ।
ਓਕੇ ਜੀ, ਠੀਕ ਆ। ਤੇ ਛੋੜ ਹੀ।
ਇਹ ਚੋਂ ਛੋੜ ਹੀ ਹੋਣੀ ਆ, ਐਵੇਂ ਵੀ ਭੈਣ ਭਰਾ ਆਖੇ ਨਾ ਮੁੜ ਕੇ ਵੀ ਇੰਨੇ ਦੀ ਤੇ ਇੰਨੇ ਦੀ ਆ।
ਇਹ ਆ ਗਈ ਯਾਰ ਸ਼ਹਿਰ ਆ ਗਈ ਹਨਾ, ਜਰਸੀ ਵੀ ਆ ਗਈ, ਯਾਰ ਸ਼ਹਿਰ ਵੀ ਆ ਗਈ।
ਹਾਂਜੀ।
ਪਹਿਲਾ ਤੇ ਦੂਜਾ?
ਨਹੀਂ, ਦੂਜਾ ਸੂਆ ਸੰਧੂ ਸਾਹਿਬ।
ਦੂਸਰਾ ਸੂਆ ਆ ਗਈ ਹਨਾ।
ਆਪਾਂ ਝੂਠ ਨਹੀਂ ਮਾਰ ਕੇ ਦੇਣੀ।
ਨਹੀਂ ਨਹੀਂ, ਠੀਕ ਆ। ਸਮਾਂ ਕੋਈ 8-10 ਦਿਨ ਲੈ ਜਾਊਗੀ।
ਪਹਿਲੇ ਸੂਏ ਬੱਚੀ 17 18 ਕਿਲੋ ਤੋਂ ਭਰਾਉਂਦੀ ਰਹੀ, ਆਪਾਂ ਆਪਦੇ ਸੱਜਣੀ ਕਿਸੇ ਬੰਦੇ ਤੋਂ ਲਈ ਆ।
ਲਓ ਜੀ। ਠੀਕ ਆ।
ਇੱਥੋਂ ਲਾਗੋਂ ਬੈਠ ਲਈ ਆਪਾਂ।
ਹੂੰ ਹੂੰ ਲਓ ਜੀ।
ਬਾਕੀ ਥਣ ਥੁਣ ਬੜਾ ਸੋਹਣਾ ਲੱਗਾ, ਠੰਡੀ ਧੀਰੀ ਆ, ਕੋਈ ਉਹੋ ਜਿਹੀ ਗੱਲ ਨਹੀਂ ਆ।
ਠੀਕ ਆ।
ਨੋਕ ਵਾਲਾ ਥਣ ਲੱਗਾ ਵੱਛੀ ਨੂੰ।
ਸੋਹਣੀ, ਪ੍ਰਿੰਟ ਪ੍ਰਿੰਟ ਬੜਾ ਸੋਹਣਾ ਲੱਗਾ।
ਮਾੜੇ ਲਾਗੇ ਕਰਕੇ ਕੈਮਰਾ ਵਿਖਾਓ, ਕਿੱਡੀ ਥਣ ਕਿੱਡਾ ਸੋਹਣਾ ਲੱਗਾ ਵੱਛੀ ਨੂੰ।
ਹੂੰ। ਵਾਹ, ਕੋਈ ਨਹੀਂ, ਲੈ ਚਲੋ, ਛੋੜ ਦੋ। ਓਕੇ ਹਨਾ, ਵੱਛੀ ਸੋਹਣੀ। ਤੇ ਇਹਦੀ ਕੀਮਤ ਬਾਈ ਜੀ ਫਿਰ ਕਿੰਨੀ ਆ?
ਇਹ ਵੀ ਦੇ ਦਾਂਗੇ 55,000 ਦੀ ਹਾਂ ਨਾ।
ਨਹੀਂ, ਪਿਆਰ ਮੈਂ ਉੱਤੇ ਖੁੱਲਾ ਕਰ ਦੂੰ।
ਕੋਈ ਹਜ਼ਾਰ ਹੋਰ ਘੱਟ ਦੇ ਦੇ, ਹੋਰ ਦੱਸੋ।
50 ਹੀ ਕਰ ਦਈਏ ਜੈਸ ਨੂੰ।
ਨਹੀਂ, 50 ਧੱਕਾ ਸੰਧੂ ਸਾਹਿਬ।
ਨਹੀਂ, ਜਾਣ ਦਈਏ।
ਨਹੀਂ, 50 ਧੱਕਾ ਹੈ।
ਬਾਹਲਾ ਪਿਆਰ ਕਰਦੇ ਯਾਰ।
53,000 ਦੇ ਦਾਂਗੇ ਹਾਂ ਨਾ।
ਨਾ ਜਿੱਦ ਕਰ, ਨਾ ਕਰ।
ਨਹੀਂ, 53,000 ਚੋਂ ਕੋਈ ਛੋੜ ਛੱਪਾ ਹੀ ਹੋਊਗਾ।
ਹੈ
53,000 ਚੋਂ ਕੋਈ ਛੋੜ ਛੱਪਾ ਹੀ ਹੋਊਗਾ।
51 ਕਰ ਲਾ ਉੱਤੇ, ਸ਼ਗਨ ਸਕੀਮ ਵਾਲੀ ਕਰ ਲਾ ਕੰਮ।
ਹੈ? ਚਲੋ ਭਰਾਵਾ, ਤੇਰੀ ਮਰਜ਼ੀ, ਹੋਰ ਦੱਸ।
ਸੱਜਣੋਂ, ਖਰੀਦਦਾਰੀ ਕਰਿਓ ਬਾਈ ਭੋਲੂ ਦੇ ਕੋਲੋਂ ਪਹੁੰਚ ਕੇ। ਵਹਿੜਾਂ ਚੰਗੀਆਂ, ਇਹ ਹਫਤਾ ਖੰਡ ਲੈਂਦੀ ਆ ਤੇ ਉਹ ਤਿਆਰੀ ਤੇ ਆ।
ਤੁਸੀਂ ਬਣੋ ਬਣੋ ਬਹੁਤ ਚੰਗੀ ਥੱਲਿਓਂ।
ਬਾਕੀ ਭਲ ਦੀ ਕੋਈ ਖਾਸ ਕਰਕੇ ਜ਼ਿਆਦਾ ਗੱਲ ਨਹੀਂ ਆ, ਭਲਾਂ ਭੂਲਾਂ ਪੈਂਦੀਆਂ ਹੀ ਰਹਿੰਦੀਆਂ ਤੇ ਗੱਭਣ ਨੂੰ ਤਾਜੀ ਨੂੰ ਤੇ ਠੀਕ ਆ, ਭਲ ਪੋਲੇ ਆ, ਥਣ ਦੋਵਾਂ ਦੇ ਤਿੱਪਣ ਚ ਓਕੇ ਹੋਣਗੇ। ਆਪਣੀ ਤਸੱਲੀ ਕਰਕੇ ਪਿੰਡ ਭੈਣੀ ਗੁਰਮੁਖ ਸਿੰਘ ਤੋਂ ਲੈ ਜਾਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।